ਅਸੀਂ ਤੇ ਕਰਦੇ 2 ਲੱਖ ਵੋਟ ਤੇ ਅਸੀਂ ਜਿੱਤਾਂਗੇ। ਲਹਿਰੇ ਹਲਕੇ ਦੇ ਵਿੱਚ ਉਹ ਕੰਮ ਹੋਏ ਨੇ 2 ਸਾਲਾਂ ਦੇ ਵਿੱਚ ਜਿਹੜੇ ਪਿਛਲੇ 40 ਸਾਲ 'ਚ ਨਹੀਂ ਹੋਏ। ਜੇ ਮੇਰੇ ਨਾਲ ਉਹਨਾਂ 'ਚੋਂ ਕੋਈ ਬਹਿਸ ਕਰਨਾ ਚਾਹੇ, ਮੇਰੇ ਨਾਲ ਬੈਠ ਕੇ ਡਿਬੇਟ ਕਰ ਲੇ। ਸਿਮਰਨਜੀਤ ਸਿੰਘ ਮਾਨ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ, ਮੈਂਬਰ ਪਾਰਲੀਮੈਂਟ ਹੋ ਕੇ ਇਹਨਾਂ ਦਾ ਕੀ ਰੋਲ ਰਿਹਾ ਉਹ ਸਭ ਲੋਕ ਜਾਣ ਚੁੱਕੇ ਨੇ।
ਆਮ ਆਦਮੀ ਪਾਰਟੀ ਵੱਲੋਂ ਸੰਗਰੂਰ ਤੋਂ ਮੰਤਰੀ ਮੀਤ ਹੇਅਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੋਇਆ। ਮੀਤ ਹੇਅਰ ਨੂੰ ਜਿਤਾਉਣ ਦੇ ਲਈ ਅੱਜ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਦੇਖੀ ਗਈ। ਤਾਂ ਇਸ ਸਮੇਂ ਸਾਡੇ ਨਾਲ ਲਹਿਰਾ ਗਾਗਾ ਤੋਂ ਵਿਧਾਇਕ ਵਰਿੰਦਰ ਕੁਮਾਰ ਗੋਇਲ ਮੌਜੂਦ ਨੇ। ਕਿਵੇਂ ਵੇਖਦੇ ਹੋ ਇਸ ਮੁਕਾਬਲੇ ਨੂੰ, ਕੀ ਲੱਗਦਾ ਹੈ ਮੀਤ ਹੇਅਰ ਜਿੱਤ ਸਕਣਗੇ ਜਾਂ ਫਿਰ ਕੀ ਮਾਹੌਲ ਹੈ ਇਸ ਸਮੇਂ?
ਜਿੱਤ ਸਕਣਗੇ ਨਹੀਂ, ਜਿੱਤ ਗਏ ਨੇ। ਜਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਸ਼ਾਹ ਹੈ, ਪੂਰਾ ਹਲਕਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਕੀਤੇ ਕੰਮਾਂ ਤੋਂ ਬਹੁਤ ਖੁਸ਼ ਹੈ। ਕੋਈ ਪਾਰਟੀ ਸਾਡੇ ਮੁਕਾਬਲੇ ਨਹੀਂ ਟਿਕ ਸਕਦੀ, ਕਿਉਂਕਿ ਲੋਕਾਂ ਨੇ ਕੰਮ ਦੇਖਣੇ ਨੇ। ਪਾਰਟੀ ਆਪਣੇ ਕੀਤੇ ਕੰਮਾਂ ਕਰਕੇ ਅੱਗੇ ਆਉਂਦੀ ਹੈ, ਨਾ ਕੈਂਡੀਡੇਟ ਦੀ ਗੱਲ ਹੈ। ਸਾਰੇ ਕੈਂਡੀਡੇਟ ਬਾਹਰੋਂ ਲਿਆ ਕੇ ਖੜ੍ਹੇ ਕਰਤੇ। ਸਾਡਾ ਮੀਤ ਹੇਅਰ ਇੱਥੋਂ ਦਾ ਕੈਂਡੀਡੇਟ ਹੈ, ਲੋਕਲ ਕੈਂਡੀਡੇਟ ਹੈ। ਸੋ ਕੈਂਡੀਡੇਟ ਕਰਕੇ ਵੀ ਅਤੇ ਪਾਰਟੀ ਦੇ ਕੀਤੇ ਕੰਮਾਂ ਕਰਕੇ ਵੀ ਲੋਕ ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ 'ਚ ਵੋਟਾਂ ਪਾਉਣਗੇ ਅਤੇ ਵੱਡੀ ਲੀਡ ਦੇ ਨਾਲ ਅਸੀਂ ਜਿੱਤਾਂਗੇ।
ਮੁਕਾਬਲਾ ਕਿਸ ਨਾਲ ਮੰਨਦੇ ਹੋ, ਸਿਮਰਨਜੀਤ ਸਿੰਘ ਮਾਨ ਜਾਂ ਸੁਖਪਾਲ ਸਿੰਘ ਖਹਿਰਾ ਜਾਂ ਇਕਬਾਲ ਸਿੰਘ ਝੁੰਦਾ?
ਦੇਖੋ, ਵੈਸੇ ਤੁਸੀਂ ਇਸ ਗੱਲ ਨੂੰ ਇਸ ਤਰ੍ਹਾਂ ਨਾ ਲਈਓ, ਕਿਉਂਕਿ ਕਹਿ ਦਿੰਦੇ ਨੇ ਪਾਰਟੀਆਂ ਵਾਲੇ ਸਾਰੇ ਵੀ ਮੁਕਾਬਲੇ ਕੋਈ ਨਹੀਂ। ਇੱਥੇ ਅਸਲੀ 'ਚ ਮੁਕਾਬਲਾ ਕੋਈ ਨਹੀਂ, ਉਹਨਾਂ ਦੇ ਮੁਕਾਬਲਾ ਕਿਸੇ ਦਾ ਦੂਜੇ ਨੰਬਰ ਪਿੱਛੇ, ਕਿਸੇ ਦਾ ਤੀਜੇ ਨੰਬਰ ਪਿੱਛੇ। ਸਾਡੇ ਨਾਲ ਤਾਂ ਕੋਈ ਮੁਕਾਬਲਾ ਹੀ ਨਹੀਂ ਇਹਨਾਂ ਦਾ, ਸਭ ਉਹੀ ਨੇ ਇਹ।
ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ 5500 ਨਾਲ ਜਿੱਤੇ ਸੀ, ਪਰ ਤੁਹਾਡਾ ਹਲਕੇ ਦੇ ਵਿੱਚ ਤੁਸੀਂ ਲੀਡ ਦਵਾਈ ਸੀਗੀ। ਕੀ ਤੁਹਾਨੂੰ ਲੱਗਦਾ ਕਿ ਇਸ ਵਾਰ ਵੀ ਲਹਿਰਾ ਗਾਗਾ ਲੀਡ ਦਵਾਊਗਾ?
ਆ ਸਾਰੇ ਸਾਡੇ ਲਹਿਰੇ ਹਲਕੇ ਦੇ ਲੋਕ ਖੜ੍ਹੇ ਆ ਅਤੇ ਉਸ ਸਮੇਂ ਜਾਂ ਤਾਂ ਲੋਕ ਨਹੀਂ ਸਾਨੂੰ ਸਮਝ ਸਕੇ, ਕਿਉਂਕਿ ਸਰਕਾਰ ਬਣਿਆ 2 ਮਹੀਨੇ ਹੋਏ ਤੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਰਹੀਆਂ ਨੇ, ਇੱਕਦਮ ਲੋਕਾਂ ਦੇ ਸਮਝ 'ਚ ਨਹੀਂ ਆਈ। ਅਤੇ ਪਰ ਹੁਣ ਸਿਮਰਨਜੀਤ ਸਿੰਘ ਮਾਨ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ, ਮੈਂਬਰ ਪਾਰਲੀਮੈਂਟ ਹੋ ਕੇ ਇਹਨਾਂ ਦਾ ਕੀ ਰੋਲ ਰਿਹਾ ਉਹ ਸਭ ਲੋਕ ਜਾਣ ਚੁੱਕੇ ਨੇ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਲਹਿਰੇ ਹਲਕੇ 'ਚੋਂ ਲੀਡ ਉੱਥੋਂ ਦੀ ਹੋਏਗੀ।
ਜੇਕਰ ਮੰਤਰੀ ਮੀਤ ਹੇਅਰ ਜਿੱਤ ਜਾਂਦੇ ਨੇ ਤਾਂ ਕੈਬਨਿਟ ਮੰਤਰੀ ਵਾਲੀ ਵੀ ਕੁਰਸੀ ਵਿਹਲੀ ਹੋ ਜਾਊਗੀ। ਲੱਗਦਾ ਹੈ ਗੋਇਲ ਸਾਹਿਬ ਨੂੰ ਮੌਕਾ ਮਿਲੇਗਾ?
ਅਸੀਂ ਹੁਣ ਵੀ ਮੰਤਰੀ ਹਾਂ। ਇਸ ਆਮ ਆਦਮੀ ਪਾਰਟੀ ਦੇ ਵਿੱਚ ਇੱਕੋ ਹੀ ਗੱਲ ਹੈ, ਇੱਥੇ ਇੱਕੋ ਹੀ ਗੱਲ ਹੈ ਕਿ ਸਾਰੇ MLA ਮੰਤਰੀ।
ਆਸ
ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਨੇ, ਕਹਿੰਦੇ ਇੱਥੇ ਸਾਰੇ ਮੁੱਖ ਮੰਤਰੀ ਹਾਂ, ਸਾਰੇ ਅਸੀਂ ਮੰਤਰੀ ਹਾਂ, ਸਾਰੇ ਅਸੀਂ MLA ਹਾਂ।
ਲਹਿਰਾ ਗਾਗਾ ਨੇ ਹਮੇਸ਼ਾ ਬੀਬੀ ਭੱਠਲ ਹੋਣ ਚਾਹੇ ਪਰਮਿੰਦਰ ਢੀਂਡਸਾ ਹੋਣ, ਮੰਤਰੀ ਦੇ ਅਹੁਦੇ ਤੱਕ ਦੀ ਉੱਥੇ ਲਹਿਰੇ ਗਾਗੇ ਦੀ ਨੁਮਾਇੰਦਗੀ ਕੀਤੀ ਹੈ। ਸਰਕਾਰ ਤੋਂ ਤੁਹਾਨੂੰ ਆਸ ਹੈ ਕਿ ਲਹਿਰੇ ਗਾਗੇ ਨੂੰ ਫਿਰ ਮੰਤਰੀ ਦਿੱਤਾ ਜਾਵੇ?
ਨਹੀਂ, ਅੱਜ ਦਿੱਤਾ ਹੋਇਆ ਕੋਈ ਕੰਮ ਨਹੀਂ ਲਹਿਰੇ ਹਲਕੇ ਦਾ ਰੁਕਦਾ। ਲਹਿਰੇ ਹਲਕੇ ਦੇ ਵਿੱਚ ਉਹ ਕੰਮ ਹੋਏ ਨੇ 2 ਸਾਲਾਂ ਦੇ ਵਿੱਚ ਜਿਹੜੇ ਪਿਛਲੇ 40 ਸਾਲ 'ਚ ਨਹੀਂ ਹੋਏ। ਜੇ ਮੇਰੇ ਨਾਲ ਉਹਨਾਂ 'ਚੋਂ ਕੋਈ ਬਹਿਸ ਕਰਨਾ ਚਾਹੇ, ਮੇਰੇ ਨਾਲ ਬੈਠ ਕੇ ਡਿਬੇਟ ਕਰ ਲੇ। ਅਸਲੀਅਤ ਦੇ ਵਿੱਚ ਇਹ ਸਿਰਫ ਜਿਹੜੇ ਜਿੱਤਦੇ ਸੀ ਨਾ, ਇਹ ਆਪਸੀ ਸਮਝੌਤਿਆਂ ਦੇ ਨਾਲ ਜਿੱਤਦੇ ਸੀ, ਹਲਕੇ ਦਾ ਵਿਕਾਸ ਕੋਈ ਕੀਤਾ ਨਹੀਂ ਸੀ। ਔਰ ਮੈਂ ਜੋ ਹਲਕੇ ਦੇ ਵਿਕਾਸ ਸਾਡੀ ਸਰਕਾਰ ਦੇ ਸਹਿਯੋਗ ਦੇ ਨਾਲ ਕਰਾਏ ਹੈ, ਸਾਰਾ ਹਲਕਾ ਇਸ ਗੱਲ ਨੂੰ ਮੰਨਦਾ ਤੇ ਸਾਨੂੰ ਕਿਸੇ ਨੇ ਜਵਾਬ ਹੀ ਨਹੀਂ ਦਿੱਤਾ ਕਦੇ। ਕਿਸੇ ਮੰਤਰੀ ਤੋਂ ਜਾ ਕੇ ਕਰਾ ਲਿਆ, ਮੰਤਰੀ ਸਾਹਿਬ ਤੋਂ ਕਰਾ ਲਿਆ।
ਤੁਹਾਡੇ ਵਿਰੋਧੀ ਤੁਹਾਡੇ ਵਿਰੋਧੀ ਪਰਮਿੰਦਰ ਸਿੰਘ ਢੀਂਡਸਾ ਪਰ ਇਸ ਵਾਰ ਸੰਗਰੂਰ ਤੋਂ ਟਿਕਟ ਮੰਗ ਰਹੇ ਸੀ, ਪਰ ਉਹਨਾਂ ਨੂੰ ਨਹੀਂ ਦਿੱਤੀ ਗਈ। ਕੀ ਕਹੋਗੇ ਇਸ ਵਾਰ ਇਸ ਤੇ?
ਦੇਖੋ, ਵੈਸੇ ਤਾਂ ਇਹਨਾਂ ਦੀ ਪਾਰਟੀ ਦਾ ਇਹ ਨਿੱਜੀ ਮਾਮਲਾ ਹੈ ਕਿਹਨੂੰ ਟਿਕਟ ਦਿੱਤੀ ਹੈ ਜਾਂ ਕਿਹਨੂੰ ਨਹੀਂ ਦਿੱਤੀ, ਪਰ ਜਿਹਾ ਜਿਹਾ ਕੋਈ ਕਰਦਾ ਉਹੋ ਜਿਹਾ ਭਰਦਾ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਜਿਨ੍ਹਾਂ ਲਵੇ ਕਮਾਂਡ ਰਹੀ ਹੈ ਡਿਸਟ੍ਰਿਕਟ ਸੰਗਰੂਰ ਦੀ, ਡਿਸਟ੍ਰਿਕਟ ਬਰਨਾਲੇ ਦੀ, ਤੇ ਉਹਨਾਂ ਨੇ ਕਈ ਲੋਕ ਇਹੋ ਜਿਹੇ ਤਰਿਆਤੇ ਸੀ, ਉਹਨਾਂ ਨੂੰ ਪਹਿਲੀ ਦਫਾ ਇਹ ਅਹਿਸਾਸ ਹੋਇਆ, ਨਹੀਂ ਤਾਂ ਹੁਣ ਤੱਕ ਇਹ ਦੂਜਿਆਂ ਨੂੰ ਕਹਿੰਦੇ ਰਹਿੰਦੇ ਸੀ ਟਿਕਟ ਦੇਤੀ ਨਾ ਦੇਤੀ। ਇਹਨਾਂ ਨੂੰ ਪਹਿਲੀ ਵਾਰੀ ਅਹਿਸਾਸ ਹੋਇਆ ਵੀ ਤੁਹਾਡੀ ਟਿਕਟ ਵੀ ਕੱਟ ਸਕਦੀ ਹੈ, ਤੁਹਾਨੂੰ ਵੀ ਉਸੇ ਲਾਈਨ ਦੇ ਵਿੱਚ ਲੱਗਣਾ ਪੈ ਸਕਦਾ ਜਿੱਥੇ ਪਹਿਲਾਂ ਤੁਸੀਂ ਦੂਜੇ ਲੋਕਾਂ ਨੂੰ ਲਾਈਨਾਂ ਦੇ ਵਿੱਚ ਲਾਉਂਦੇ ਰਹੇ ਹੋ। ਸੋ ਇਸ ਕਰਕੇ ਉਹ ਸਭ ਭਗਵਾਨ ਦੇ।
ਅੰਦਾਜ਼ਾ ਕੀ ਹੈ, ਤੁਹਾਨੂੰ ਕੀ ਲੱਗਦਾ ਮੀਤ ਹੇਅਰ ਕਿੰਨੀ ਵੋਟ ਨਾਲ ਜਿੱਤਣਗੇ? ਦਾਅਵਾ ਕੀ ਕਰਦੇ ਹੋ ਤੁਸੀਂ?
ਅਸੀਂ ਤੇ ਇਹ ਕਰਦੇ 2 ਲੱਖ ਵੋਟ ਤੇ ਅਸੀਂ ਜਿੱਤਾਂਗੇ।
ਤਾਂ ਇਹ ਸਨ ਲਹਿਰਾ ਗਾਗਾ ਤੋਂ ਵਿਧਾਇਕ ਵਰਿੰਦਰ ਕੁਮਾਰ ਗੋਇਲ, ਜਿਨ੍ਹਾਂ ਨੇ ਦਾਅਵਾ ਕਰ ਦਿੱਤਾ ਹੈ ਕਿ ਮੀਤ ਹੇਅਰ 2 ਲੱਖ ਵੋਟਾਂ ਦੇ ਫਰਕ ਦੇ ਨਾਲ ਸੰਗਰੂਰ ਤੋਂ ਚੋਣ ਜਿੱਤਣਗੇ। ਹੁਣ ਦੇਖਣਾ ਹੋਵੇਗਾ ਸੰਗਰੂਰ ਤੋਂ ਲੋਕ ਕਿਸ ਨੂੰ ਆਪਣਾ ਐਮਪੀ ਬਣਾਉਂਦੇ ਨੇ। ਤੁਸੀਂ ਜੁੜੇ ਰਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ।